ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਅੱਜ ਆਪਾਂ ਬਣਾਵਾਂਗੇ ਵੇਸਣ ਦੀ ਦੋਧੀ, ਜਿਸ ਨੂੰ ਕਿ ਗੋਲਡਨ ਮਿਲਕ ਵੀ ਕਹਿੰਦੇ ਹਨ। ਇਹ ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਹੁੰਦਾ ਹੈ। ਇਸ ਨੂੰ ਬਣਾਉਣ ਦੇ ਵਾਸਤੇ ਆਪਾਂ ਤਿੰਨ ਤੋਂ ਚਾਰ ਚੀਜ਼ਾਂ ਹੀ ਯੂਜ਼ ਕਰਾਂਗੇ। ਜੇਕਰ ਕਿਸੇ ਨੂੰ ਪੁਰਾਣਾ ਜ਼ੁਕਾਮ, ਖਾਂਸੀ ਜਾਂ ਛਿੱਕਾਂ ਦੀ ਪ੍ਰੋਬਲਮ ਹੋਵੇ ਤਾਂ ਆਪਾਂ ਸੱਤ ਦਿਨ ਲਗਾਤਾਰ ਇਸ ਨੂੰ ਪੀਵਾਂਗੇ ਸੌਣ ਲੱਗਿਆਂ, ਤਾਂ ਇਹ ਸਾਰੀਆਂ ਪ੍ਰੋਬਲਮ ਆਪਣੀਆਂ ਕਿਉਰ ਹੋਣਗੀਆਂ। ਇਸ ਦੇ ਲਈ ਸਭ ਤੋਂ ਪਹਿਲਾਂ ਆਪਾਂ ਤਿੰਨ ਤੋਂ ਚਾਰ ਬਦਾਮ ਕੱਟ ਲਏ ਹਨ, ਇੱਕ ਚਮਚ ਸ਼ੱਕਰ ਦੀ, ਇੱਕ ਚਮਚ ਆਪਾਂ ਇੱਥੇ ਵੇਸਣ ਲਿਆ ਹੈ ਤੇ ਅੱਧਾ ਚਮਚ ਇੱਥੇ ਆਪਾਂ ਦੇਸੀ ਘਿਓ ਦਾ ਲਿਆ ਹੈ। ਇਸ ਦੋਧੀ ਨੂੰ ਤੁਸੀਂ ਲਗਾਤਾਰ ਸੱਤ ਦਿਨ ਰਾਤ ਨੂੰ ਸੌਣ ਲੱਗਿਆ ਬਣਾ ਕੇ ਪੀਓਗੇ ਤੇ ਤੁਹਾਨੂੰ ਇਹ ਸਾਰੀਆਂ ਪ੍ਰੋਬਲਮਾਂ ਤੋਂ ਛੁਟਕਾਰਾ ਮਿਲੇਗਾ। ਚਲੋ ਆਪਾਂ ਹੁਣ ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਮੋਟੇ ਤਲੇ ਦੀ ਕੋਈ ਵੀ ਕੜਾਹੀ ਜਾਂ ਕੋਈ ਬਰਤਨ ਲੈ ਸਕਦੇ ਹਾਂ। ਉਸ ਦੇ ਵਿੱਚ ਆਪਾਂ ਐਡ ਕਰਾਂਗੇ ਦੇਸੀ ਘਿਓ। ਦੇਸੀ ਘਿਓ ਜਦੋਂ ਆਪਣਾ ਥੋੜਾ ਗਰਮ ਹੋ ਗਿਆ ਤੇ ਇਸ ਦੇ ਵਿੱਚ ਆਪਾਂ ਕੱਟੇ ਹੋਏ ਬਦਾਮ ਐਡ ਕਰ ਲਵਾਂਗੇ। ਬਦਾਮਾਂ ਨੂੰ ਥੋੜਾ ਜਿਹਾ ਰੋਸਟ ਕਰਾਂਗੇ। ਜਦੋਂ ਆਪਣੇ ਬਦਾਮ ਥੋੜੇ ਜਿਹੇ ਰੋਸਟ ਹੋ ਗਏ ਤਾਂ ਇਸ ਵਿੱਚ ਆਪਾਂ ਵੇਸਣ ਐਡ ਕਰ ਦਵਾਂਗੇ। ਹੁਣ ਆਪਾਂ ਵੇਸਣ ਨੂੰ ਲੋ ਫਲੇਮ ਦੇ ਉੱਪਰ ਲਗਾਤਾਰ ਹਿਲਾਉਂਦੇ ਹੋਏ ਭੁੰਨਾਂਗੇ। ਜਿੱਦਾਂ ਜਿੱਦਾਂ ਇਹ ਆਪਣਾ ਵੇਸਣ ਭੁੱਜੇਗਾ, ਇਸ ਦੀ ਬਹੁਤ ਹੀ ਜ਼ਿਆਦਾ ਵਧੀਆ ਖੁਸ਼ਬੂ ਆਵੇਗੀ। ਇਸ ਦੀ ਖੁਸ਼ਬੂ ਸਾਰੇ ਘਰ ਦੇ ਵਿੱਚ ਫੈਲ ਜਾਂਦੀ ਹੈ, ਬਹੁਤ ਹੀ ਜ਼ਿਆਦਾ ਵਧੀਆ ਖੁਸ਼ਬੂ ਆਉਂਦੀ ਹੈ। ਹੁਣ ਇਹ ਦੇਖੋ, ਥੋੜਾ ਜਿਹਾ ਆਪਣਾ ਵੇਸਣ ਭੁੱਜ ਚੁੱਕਾ ਹੈ। ਹੁਣ ਇੱਥੇ ਆਪਾਂ ਇਸ ਵਿੱਚ ਹਲਦੀ ਐਡ ਕਰਾਂਗੇ। ਜੇਕਰ ਤੁਸੀਂ ਚਾਹੋ ਤਾਂ ਹਲਦੀ ਐਡ ਕਰ ਸਕਦੇ ਹੋ, ਜੇਕਰ ਨਹੀਂ ਚਾਹੋ ਤਾਂ ਇਸ ਨੂੰ ਸਕਿਪ ਵੀ ਕਰ ਸਕਦੇ ਹੋ। ਹਲਦੀ ਵੀ ਬਹੁਤ ਹੀ ਗੁਣਕਾਰੀ ਹੁੰਦੀ ਹੈ। ਇਹ ਆਪਣੇ ਮੈਟਾਬੋਲਿਕ ਰੇਟ ਨੂੰ ਵੀ ਹਾਈ ਕਰਦੀ ਹੈ ਤੇ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਨੂੰ ਵਧਾਉਂਦੀ ਹੈ। ਇੱਥੇ ਮੈਂ ਇੱਕ ਤੋਂ ਦੋ ਚੁਟਕੀ ਹਲਦੀ ਦੀ ਐਡ ਕੀਤੀ ਹੈ। ਇਹ ਆਪਣੀ ਘਰ ਦੀ ਹਲਦੀ ਹੈ। ਹੁਣ ਆਪਾਂ ਇਸ ਨੂੰ ਹਿਲਾਉਂਦੇ ਹੋਏ ਲਗਾਤਾਰ ਭੁੰਨ ਲਵਾਂਗੇ। ਵੇਸਣ ਦੇ ਨਾਲ ਹਲਦੀ ਵੀ ਭੁੱਜ ਜਾਵੇਗੀ। ਇਹ ਦੇਖੋ, ਹੌਲੀ-ਹੌਲੀ ਆਪਣਾ ਵੇਸਣ ਦਾ ਕਲਰ ਚੇਂਜ ਹੋ ਰਿਹਾ ਹੈ। ਹੁਣ ਜਿਸ ਤਰ੍ਹਾਂ ਮੌਸਮ ਇੱਕਦਮ ਬਦਲ ਗਿਆ ਹੈ, ਖਾਂਸੀ ਜ਼ੁਕਾਮ ਦੀ ਪ੍ਰੋਬਲਮ ਆਮ ਹੀ ਹੋ ਗਈ ਹੈ, ਸਭ ਨੂੰ ਹੀ ਇਹ ਪ੍ਰੋਬਲਮ ਆ ਜਾਂਦੀ ਹੈ। ਇੱਕ ਵਾਰੀ ਤੁਸੀਂ ਇਹ ਦੁੱਧ ਬਣਾ ਕੇ ਪੀ ਲਓਗੇ ਤਾਂ ਇਸ ਦੇ ਨਾਲ ਇਹਨਾਂ ਸਾਰੀਆਂ ਚੀਜ਼ਾਂ ਤੋਂ ਆਪਾਂ ਛੁਟਕਾਰਾ ਮਿਲੇਗਾ। ਹੁਣ ਇੱਥੇ ਆਪਾਂ ਥੋੜਾ-ਥੋੜਾ ਕਰਕੇ ਦੁੱਧ ਐਡ ਕਰਾਂਗੇ। ਮੈਂ ਤਕਰੀਬਨ ਇੱਥੇ ਅੱਧਾ ਕਿਲੋ ਦੁੱਧ ਐਡ ਕਰਾਂਗੀ ਇਸ ਵਿੱਚ। ਜੇਕਰ ਆਪਾਂ ਇੱਕੇ ਵਾਰ ਦੁੱਧ ਐਡ ਕੀਤਾ ਤੇ ਇਸ ਦੇ ਵਿੱਚ ਗੁਠਲੀਆਂ ਜੀਆਂ ਵੱਜ ਜਾਣਗੀਆਂ। ਹੌਲੀ-ਹੌਲੀ ਇੱਕ ਹੱਥ ਨਾਲ ਆਪਾਂ ਹਿਲਾਈ ਜਾਣਾ ਹੈ ਤੇ ਦੂਸਰੀ ਸਾਈਡ ਤੋਂ ਆਪਾਂ ਇਸ ਦੇ ਵਿੱਚ ਦੁੱਧ ਐਡ ਕਰੀ ਜਾਣਾ ਹੈ। ਹੁਣ ਇੱਥੇ ਆਪਾਂ ਸਵਾਦ ਦੇ ਅਨੁਸਾਰ ਸ਼ੱਕਰ ਐਡ ਕਰ ਲਵਾਂਗੇ। ਮੈਂ ਇੱਥੇ ਇੱਕ ਤੋਂ ਡੇਢ ਚਮਚ ਸ਼ੱਕਰ ਐਡ ਕੀਤੀ ਹੈ। ਹੁਣ ਇਸ ਨੂੰ ਆਪਾਂ ਲਗਾਤਾਰ ਹਿਲਾਵਾਂਗੇ ਤੇ ਮਗਰੋਂ ਇਸ ਦੇ ਵਿੱਚ ਆਪਾਂ ਥੋੜਾ ਜਿਹਾ ਦੁੱਧ ਹੋਰ ਐਡ ਕਰਾਂਗੇ। ਮੈਂ ਤਕਰੀਬਨ ਇੱਥੇ ਸਾਰਾ ਅੱਧਾ ਕਿਲੋ ਦੁੱਧ ਐਡ ਕੀਤਾ ਸੀ, ਕਿਉਂਕਿ ਵੇਸਣ ਹੌਲੀ-ਹੌਲੀ ਫੁੱਲ ਜਾਂਦਾ ਹੈ ਤੇ ਆਪਣੀ ਦੋਧੀ ਥਿੱਕ ਹੋਈ ਜਾਵੇਗੀ। ਆਪਾਂ ਬਹੁਤ ਜ਼ਿਆਦਾ ਥਿੱਕ ਦੋਧੀ ਨਹੀਂ ਬਣਾਉਣੀ, ਇਹ ਨਾ ਬਹੁਤ ਜ਼ਿਆਦਾ ਪਤਲੀ ਹੋਵੇ ਤੇ ਨਾ ਹੀ ਬਹੁਤ ਜ਼ਿਆਦਾ ਥਿੱਕ, ਤਾਂ ਹੀ ਇਹ ਟੇਸਟੀ ਲੱਗਦੀ ਹੈ।
ਇਹ ਦੇਖੋ, ਤਕਰੀਬਨ ਇਹ ਆਪਾਂ ਟੋਟਲ ਅੱਧਾ ਕਿਲੋ ਇਸ ਦੇ ਵਿੱਚ ਦੁੱਧ ਪਾ ਲਿਆ ਹੈ ਤੇ ਹੁਣ ਇਸ ਨੂੰ ਆਪਾਂ ਲਗਾਤਾਰ ਹਿਲਾਉਂਦੇ ਹੋਏ ਪਕਾ ਲਵਾਂਗੇ। ਇਹ ਦੇਖੋ, ਜਿਸ ਤਰ੍ਹਾਂ ਹੌਲੀ ਹੌਲੀ ਇਹ ਪੱਕ ਰਿਹਾ ਹੈ ਤੇ ਆਪਣਾ ਦੁੱਧ ਵੀ ਘਟ ਰਿਹਾ ਹੈ ਤੇ ਇਹ ਥਿਕ ਹੋ ਰਿਹਾ ਹੈ। ਇਹ ਦੇਖੋ, ਇਸ ਦਾ ਕਲਰ ਵੀ ਕਿੰਨਾ ਜ਼ਿਆਦਾ ਵਧੀਆ ਆ ਰਿਹਾ ਹੈ। ਜੇਕਰ ਤੁਹਾਨੂੰ ਮੇਰੀ ਇਹ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਮੇਰੀ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਇਹ ਦੇਖੋ ਜੀ, ਕਿੰਨੀ ਵਧੀਆ ਆਪਣੀ ਦੋਧੀ ਬੋਇਲ ਹੋ ਰਹੀ ਹੈ। ਆਪਾਂ ਇਸ ਨੂੰ ਥੋੜਾ ਜਿਹਾ ਹੋਰ ਪਕਾਵਾਂਗੇ ਤਾਂ ਕਿ ਇਹ ਥੋੜੀ ਜਿਹੀ ਹੋਰ ਥਿਕ ਹੋ ਜਾਵੇ। ਤੁਸੀਂ ਜ਼ਰੂਰ ਇਸ ਨੂੰ ਬਣਾਇਓ ਤੇ ਆਪਣੇ ਬੱਚਿਆਂ ਨੂੰ ਵੀ ਦਿਓ ਤੇ ਆਪ ਵੀ ਜ਼ਰੂਰ ਪੀਓ। ਇਹ ਆਪਾਂ ਨੂੰ ਖਾਂਸੀ ਜ਼ੁਕਾਮ ਤੋਂ ਤੇ ਬਚਾਉਂਦੀ ਹੈ ਤੇ ਹੋਰ ਵੀ ਬਹੁਤ ਸਾਰੇ ਆਪਾਂ ਨੂੰ ਲਾਭ ਹੁੰਦੇ ਹਨ ਇਸ ਦੇ। ਚਲੋ ਜੀ, ਇਹ ਆਪਣੀ ਹੁਣ ਦੋਧੀ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਆਪਾਂ ਇਸ ਨੂੰ ਸਰਵ ਕਰ ਲਾਂਗੇ। ਇਹ ਜਦੋਂ ਵੀ ਤੁਸੀਂ ਪੀਣੀ ਹੈ, ਇਸ ਨੂੰ ਪੀ ਕੇ ਉਸੇ ਵੇਲੇ ਹੀ ਸੌਂ ਜਾਣਾ ਹੈ। ਇਸ ਤੋਂ ਬਾਅਦ ਕੋਈ ਵੀ ਆਪਾਂ ਕੰਮ ਨਹੀਂ ਕਰਨਾ, ਕੋਈ ਵੀ ਨਿਗਾਹ ਨਹੀਂ ਲਗਾਉਣੀ। ਜਸਟ ਸੌਣ ਲੱਗਿਆਂ ਗਰਮ-ਗਰਮ ਪੀ ਕੇ ਤੇ ਉਸੇ ਵੇਲੇ ਹੀ ਸੌਂ ਜਾਣਾ ਹੈ, ਫਿਰ ਹੀ ਇਸ ਦੇ ਫਾਇਦਾ ਹੁੰਦਾ ਹੈ। ਇਹ ਦੇਖੋ ਜੀ, ਆਪਣੀ ਕਿੰਨੀ ਵਧੀਆ ਹੁਣ ਇਹ ਦੋਧੀ, ਜਿਸ ਨੂੰ ਕਿ ਆਪਾਂ ਗੋਲਡਨ ਮਿਲਕ ਵੀ ਕਹਿੰਦੇ ਹਾਂ, ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਆਪਾਂ ਇਸ ਨੂੰ ਸਰਵ ਕਰਦੇ ਹਾਂ ਤੇ ਆਪਾਂ ਇਸ ਨੂੰ ਮਗਰੋਂ ਇੰਜੋਏ ਕਰਾਂਗੇ। ਤੁਸੀਂ ਵੀ ਜ਼ਰੂਰ ਬਣਾ ਕੇ ਪੀ ਕੇ ਇੰਜੋਏ ਕਰਕੇ ਤੇ ਇਸ ਦੇ ਤੁਹਾਨੂੰ ਕੀ ਲਾਭ ਮਿਲੇ, ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ। ਲਓ ਜੀ, ਦੇਖੋ ਕਿੰਨਾ ਵਧੀਆ ਇਸ ਦਾ ਕਲਰ ਆਇਆ ਹੈ। ਜੇਕਰ ਤੁਸੀਂ ਇਸ ਵਿੱਚ ਹਲਦੀ ਨਹੀਂ ਐਡ ਕਰਨਾ ਚਾਹੁੰਦੇ, ਤੁਸੀਂ ਇਸ ਵਿੱਚ ਕੇਸਰ ਵੀ ਐਡ ਕਰ ਸਕਦੇ ਹੋ। ਉਸ ਦੇ ਨਾਲ ਵੀ ਬਹੁਤ ਜ਼ਿਆਦਾ ਟੇਸਟ ਵੀ ਵਧੀਆ ਆਉਂਦਾ ਹੈ ਤੇ ਕਲਰ ਵੀ ਬਹੁਤ ਵਧੀਆ ਆਉਂਦਾ ਹੈ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।